ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਦੋ ਰੰਗਾਂ ਵਿੱਚ ਡਿਜ਼ਾਈਨ ਲੈ ਕੇ ਆਈ ਹਾਂ। ਤੁਸੀਂ ਇਸ ਨੂੰ ਜ਼ਿਆਦਾ ਰੰਗਾਂ ਵਿੱਚ ਬਣਾਉਣਾ ਤਾਂ ਇਹ ਤੁਹਾਡੀ ਆਪਣੀ ਮਰਜ਼ੀ ਹੈ, ਪਰ ਮੈਂ ਇੱਥੇ ਨੂੰ ਰੈੱਡ ਕਲਰ 'ਚ ਤੇ ਯੈਲੋ ਕਲਰ 'ਚ ਬਣਾਇਆ। ਬਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਆਸਾਨ ਹੈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਹਨੂੰ ਪਾ ਸਕਦੇ ਆ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, sweater, cap, blouse, girls top, baby frock ਤੇ ਜਿਹੜਾ ਇਹਨੂੰ ਮਫਲਰ, ਬਲੈਂਕਟ ਤੇ ਵੀ ਤੁਸੀਂ ਪਾ ਸਕਦੇ ਆ, ਕਿਉਂਕਿ ਉਲਟੀ ਸਾਈਡ ਤੋਂ ਵੀ ਜਿਹੜਾ ਇਹ ਡਿਜ਼ਾਈਨ ਆਪਣਾ ਬਹੁਤ ਸੋਹਣਾ ਲੱਗਦਾ। ਜਦੋਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਆਪਾਂ ਕੁੰਡੇ ਲੈਣੇ ਆ ਤਾਂ ਆਪਾਂ ਔਡ ਨੰਬਰ ਵਿੱਚ ਕੁੰਡੇ ਲੈਣੇ ਆ, ਮਤਲਬ ਜੋਟੇ ਦੇ ਹਿਸਾਬ ਨਾਲ ਕੁੰਡੇ ਨਹੀਂ ਲੈਣੇ। ਜਿਵੇਂ ਆਪਣਾ 1, 3, 5, 7, 13, ਇਸ ਤਰ੍ਹਾਂ ਕੁੰਡੇ ਲੈਣੇ ਆ ਔਡ ਨੰਬਰ ਵਿੱਚ। ਸਿਰਫ 4 ਸਲਾਈਆਂ ਦਾ ਡਿਜ਼ਾਈਨ ਹੈ। 4 ਸਲਾਈਆਂ ਨੂੰ ਆਪਾਂ ਰਿਪੀਟ ਕਰਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਤੇ ਬਹੁਤ ਹੀ ਜਲਦੀ ਜਲਦੀ ਬਣਦਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਹੁਣ ਇੱਥੇ ਮੈਂ ਇਹ ਰੈੱਡ ਕਲਰ ਨਾਲ ਬਾਰਡਰ ਬਣਾਇਆ। ਤੁਸੀਂ ਕਿਸੇ ਵੀ ਕਲਰ ਨਾਲ ਬਾਰਡਰ ਬਣਾਇਆ ਹੋਊਗਾ ਤਾਂ ਉਲਟੀ ਸਾਈਡ ਤੋਂ ਆਪਾਂ ਦੂਸਰਾ ਕਲਰ ਲਗਾਉਣਾ। ਹੁਣ ਇਹ ਸਿੱਧੀ ਸਾਈਡ ਹੈ ਇੱਧਰ ਤੇ ਇੱਧਰ ਹੈ ਉਲਟੀ ਸਾਈਡ, ਤੇ ਮੈਂ ਦੂਸਰਾ ਕਲਰ ਲਗਾਉਂਗੀ। ਹੁਣ ਦੂਸਰਾ ਕਲਰ ਆ ਜਿਹੜਾ ਮੈਂ ਯੈਲੋ ਲਗਾਉਂਗੀ ਇਸ ਤਰ੍ਹਾਂ। ਇੱਕ ਕੁੰਡਾ ਮੈਂ ਬਣਾ ਲੂੰਗੀ ਉਲਟਾ ਇਹਦੇ ਨਾਲ। ਇੱਕ ਕਰੂੰਗੀ ਸਲਿੱਪ, ਫਿਰ ਇੱਕ ਉਲਟਾ, ਇੱਕ ਸਲਿੱਪ, ਇੱਕ ਕੁੰਡਾ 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 ਬਣਾਵਾਂਗੇ ਉਲਟਾ, ਇੱਕ ਸਲਿੱਪ। ਇਸੇ ਤਰ੍ਹਾਂ ਸਾਰੀ ਸਿਲਾਈ ਆਪਾਂ ਕੰਪਲੀਟ ਕਰਨੀ ਉਲਟੀ ਸਾਈਡ ਤੋਂ ਆਪਣਾ ਕਲਰ ਲਗਾ ਕੇ। ਇੱਕ ਕੁੰਡਾ ਉਲਟਾ, ਇੱਕ ਸਲਿੱਪ, ਇੱਕ ਉਲਟਾ, ਇੱਕ ਸਲਿੱਪ, ਇੱਕ ਉਲਟਾ, ਇੱਕ ਸਲਿੱਪ ਤੇ ਲਾਸਟ ਤੇ ਆ ਗਿਆ ਆਪਣਾ ਇੱਕ ਉਲਟਾ, ਜਿਵੇਂ ਸਟਾਰਟਿੰਗ 'ਚ ਆਇਆ ਸੀ। ਪਹਿਲੀ ਸਿਲਾਈ ਆਪਣੀ ਉਲਟ ਪਾਸੇ ਤੋਂ ਕੰਪਲੀਟ ਹੋ ਗਈ। ਹੁਣ ਆਪਾਂ ਬਣਾਉਣੀ ਹੈ ਦੂਸਰੀ ਸਿਲਾਈ ਸਿੱਧੇ ਪਾਸੇ ਤੋਂ।
ਹੈ ਆਪਣੀ ਇਹ ਸਿੱਧੀ ਸਾਈਡ, ਸਿਲਾਈ ਆਪਾਂ ਬਣਾਉਣੀ ਹੈ ਇਹ ਉਲਟੀ। ਇਸ ਤਰ੍ਹਾਂ ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਹੈ। ਸਿੱਧੀ ਸਾਈਡ ਹੈ ਪਰ ਸਿਲਾਈ ਆਪਾਂ ਉਲਟੀ ਬਣਾਉਣੀ ਹੈ। ਸਾਰੇ ਕੁੰਡੇ ਆਪਾਂ ਉਲਟੇ ਬਣਾਵਾਂਗੇ। ਜਿਹੜੇ ਕੁੰਡੇ ਸਲਿੱਪ ਕੀਤੇ ਆਪਾਂ ਉਹ ਵੀ ਉਲਟੇ ਬਣਾਵਾਂਗੇ, ਜਿਹੜੇ ਕੁੰਡੇ ਆਪਾਂ ਉਲਟੇ ਬਣਾਏ ਸੀ ਉਹਨਾਂ ਨੂੰ ਵੀ ਆਪਾਂ ਇੱਧਰ ਉਲਟੇ ਬਣਾਵਾਂਗੇ। ਦੂਸਰੀ ਸਿਲਾਈ ਆਪਾਂ ਕਰ ਲਈ ਕੰਪਲੀਟ ਇਸ ਤਰ੍ਹਾਂ। ਹੁਣ ਆਪਣੀ ਆ ਜੂਗੀ ਤੀਸਰੀ ਸਿਲਾਈ ਉਲਟ ਪਾਸੇ ਤੋਂ। ਤਾਂ ਤੀਸਰੀ ਸਿਲਾਈ 'ਚ ਆਪਾਂ ਕਲਰ ਚੇਂਜ ਕਰ ਲੈਣਾ। ਜੇਕਰ ਤੁਸੀਂ ਇਹਨੂੰ ਮਲਟੀ ਕਲਰ ਬਣਾਉਣਾ ਹੈ ਤਾਂ ਦੋ ਦੋ ਸਿਲਾਈਆਂ ਦੇ ਬਾਅਦ ਤੁਸੀਂ ਕਲਰ ਚੇਂਜ ਕਰਦੇ ਜਾਣਾ। ਹੁਣ ਇੱਥੇ ਆਪਣਾ ਕਲਰ ਵੀ ਚੇਂਜ ਹੋਊਗਾ ਤੇ ਜਗ੍ਹਾ ਵੀ ਡਿਜ਼ਾਈਨ ਦੀ ਜਿਹੜੀ ਉਹ ਚੇਂਜ ਹੋਊਗੀ। ਦੂਸਰੇ ਕਲਰ ਨਾਲ ਆਪਾਂ ਹੁਣ ਦੋ ਕੁੰਡੇ ਉਲਟੇ ਬਣਾਵਾਂਗੇ, ਦੋ ਕੁੰਡੇ ਉਲਟੇ, ਠੀਕ ਹੈ। ਸਟਾਰਟਿੰਗ 'ਚ ਬਣਾਉਣੇ ਆਪਾਂ ਇਹ। ਫਿਰ ਇੱਕ ਬਣਾਵਾਂਗੇ ਆਪਾਂ, ਇੱਕ ਕਰਾਂਗੇ ਸਲਿੱਪ, ਫਿਰ ਇੱਕ ਉਲਟਾ, ਇੱਕ ਸਲਿੱਪ, ਇੱਕ ਉਲਟਾ, ਇੱਕ ਸਲਿੱਪ। ਫਿਰ ਡਿਜ਼ਾਈਨ ਉਸੇ ਤਰ੍ਹਾਂ ਹੀ ਚੱਲੂਗਾ। ਬਸ ਸਟਾਰਟਿੰਗ ਤੇ ਲਾਸਟ ਤੇ ਆਪਾਂ ਧਿਆਨ ਰੱਖਣਾ ਹੈ। ਇੱਕ ਸਲਿੱਪ, ਇੱਕ ਉਲਟਾ, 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 ਇੱਕ ਸਲਿੱਪ ਤੇ ਲਾਸਟ ਤੇ ਉਸੇ ਤਰ੍ਹਾਂ ਦੋ ਕੁੰਡੇ ਉਲਟੇ ਆ ਗਏ। ਤੀਸਰੀ ਸਿਲਾਈ 'ਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ। ਚੌਥੀ ਸਿਲਾਈ ਬਣਾਵਾਂਗੇ ਹੁਣ ਆਪਾਂ ਸਿੱਧੀ ਸਾਈਡ ਤੋਂ। ਸਿੱਧੀ ਸਾਈਡ ਤੋਂ ਆਪਾਂ ਇਹਦੀਆਂ ਸਾਰੀਆਂ ਸਿਲਾਈਆਂ ਉਲਟੀਆਂ ਬਣਾਉਣਾ, ਇਸ ਗੱਲ ਦਾ ਆਪਾਂ ਧਿਆਨ ਰੱਖਣਾ। ਸਿੱਧੀ ਸਾਈਡ ਤੋਂ ਸਾਰੀਆਂ ਸਿਲਾਈਆਂ ਉਲਟੀਆਂ ਬਣਨਗੀਆਂ। ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਾਂਗੇ ਇਸ ਤਰ੍ਹਾਂ।
ਤੁਸੀਂ ਇਸ ਨੂੰ ਦੋ ਰੰਗਾਂ ਵਿੱਚ ਬਣਾਓ ਜਾਂ ਜ਼ਿਆਦਾ ਰੰਗਾਂ ਵਿੱਚ ਬਣਾਓ, ਦੋ ਦੋ ਸਲਾਈਆਂ ਬਾਅਦ ਆਪਣਾ ਕਲਰ ਆ ਜਿਹੜਾ ਉਹ ਚੇਂਜ ਕਰ ਲੈਣਾ। ਹੁਣ ਇੱਥੇ ਆਪਣੇ ਡਿਜ਼ਾਈਨ ਦੀ ਜਗ੍ਹਾ ਜਿਹੜੀ ਚੇਂਜ ਹੋ ਗਈ। ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ, ਬਹੁਤ ਹੀ ਆਸਾਨੀ ਨਾਲ ਇਹਨੂੰ ਬਣਾ ਲਓਗੇ। ਸਿਰਫ 4 ਸਲਾਈਆਂ ਦਾ ਡਿਜ਼ਾਈਨ ਹੈ। ਚੌਥੀ ਤੇ ਲਾਸਟ ਸਿਲਾਈ ਆਪਣੀ ਕੰਪਲੀਟ ਹੋ ਗਈ। ਇਸ ਤਰ੍ਹਾਂ 4 ਸਲਾਈਆਂ ਬਣ ਗਈਆਂ ਆਪਣਾ, ਤਾਂ ਡਿਜ਼ਾਈਨ ਇਸ ਤਰ੍ਹਾਂ ਬਣ ਜਾਣਾ। ਜਦੋਂ ਅੱਗੇ ਅੱਗੇ ਇਹਨੂੰ ਬਣਾਵਾਂਗੇ ਬਹੁਤ ਹੀ ਸੋਹਣਾ ਬਣਦਾ ਜਾਂਦਾ, ਛੋਟਾ ਛੋਟਾ ਡਿਜ਼ਾਈਨ ਬਣਦਾ ਜਾਂਦਾ। ਇੱਕ ਵਾਰ ਫੇਰ ਮੈਂ ਤੁਹਾਨੂੰ ਬਣਾ ਕੇ ਦਿਖਾ ਦਿੰਦੀ ਹਾਂ। ਉਲਟੇ ਪਾਸੇ ਤੋਂ ਕਲਰ ਆ ਜਿਹੜਾ ਆਪਣਾ ਚੇਂਜ ਹੁੰਦਾ, ਦੋ ਸਲਾਈਆਂ ਦੇ ਬਾਅਦ ਕਲਰ ਚੇਂਜ ਹੁੰਦਾ। ਤਾਂ ਫੇਰ ਆਪਣੀ ਆ ਗਈ ਪਹਿਲੀ ਸਿਲਾਈ। ਇੱਕ ਕੁੰਡਾ ਬਣਾਵਾਂਗੇ ਉਲਟਾ, ਇੱਕ ਸਲਿੱਪ, ਉਲਟਾ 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 ਸਲਿੱਪ। ਡਿਜ਼ਾਈਨ ਆਪਣਾ ਦੁਬਾਰਾ ਸਟਾਰਟ ਹੋ ਗਿਆ। ਇੱਥੇ ਪਹਿਲੀ ਸਿਲਾਈ ਤੋਂ ਇੱਕ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਉਲਟ ਪਾਸੇ ਤੋਂ ਸਾਰੀਆਂ ਸਿਲਾਈਆਂ ਆਪਾਂ ਇਹਦੀਆਂ ਉਲਟੀਆਂ ਬਣਾਉਣੀਆਂ, ਉਲਟੀ ਸਾਰੀ ਸਿਲਾਈ ਆਪਣੀ ਉਲਟੀ। ਕਈ ਵਾਰ ਆਪਣੇ ਕੋਲੇ ਥੋੜ੍ਹੀ ਥੋੜ੍ਹੀ ਪਾਛਮ ਬਚ ਜਾਂਦੀ ਹੈ, ਤਾਂ ਆਪਾਂ ਇਸ ਤਰ੍ਹਾਂ ਬਹੁਤ ਹੀ ਸੋਹਣਾ ਮਲਟੀ ਕਲਰ ਡਿਜ਼ਾਈਨ ਬਣਾ ਸਕਦੇ ਹਾਂ। ਇਹਦੇ ਨਾਲ ਜਿਹੜੀ ਆਪਣੀ ਪਾਛਮ ਵੀ ਕੰਮ ਆ ਜਾਂਦੀ ਹੈ ਤੇ ਡਿਜ਼ਾਈਨ ਵੀ ਬਹੁਤ ਹੀ ਸੋਹਣਾ ਬਣ ਕੇ ਆਉਂਦਾ। ਦੂਸਰੀ ਸਿਲਾਈ ਉਲਟੀ ਬਣਾ ਲਈ, ਸਿੱਧੀ ਸਾਈਡ ਤੋਂ ਸਾਰੀਆਂ ਸਿਲਾਈਆਂ ਉਲਟੀਆਂ ਬਣਦੀਆਂ। ਦੋ ਸਿਲਾਈਆਂ ਬਾਅਦ ਕਲਰ ਚੇਂਜ ਹੋ ਜਾਂਦਾ। ਤੀਸਰੀ ਸਿਲਾਈ ਕਲਰ ਚੇਂਜ ਹੋ ਜੂ। ਹੁਣ ਇੱਥੇ ਡਿਜ਼ਾਈਨ ਦੀ ਜਗ੍ਹਾ ਵੀ ਚੇਂਜ ਹੋ ਜੂ।
ਪਹਿਲੀ ਸਿਲਾਈ 'ਚ ਆਪਾਂ ਇੱਕ ਕੁੰਡਾ ਉਲਟਾ ਬਣਾਇਆ ਸੀ, ਦੂਸਰੀ 'ਚ, ਤੀਸਰੀ 'ਚ ਬਣਾਵਾਂਗੇ ਦੋ ਉਲਟੇ, ਦੋ ਉਲਟੇ ਇੱਕ ਸਲਿੱਪ, ਫਿਰ ਉਸੇ ਤਰ੍ਹਾਂ ਇੱਕ ਸਲਿੱਪ ਇੱਕ ਉਲਟਾ, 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 ਇੱਕ ਸਲਿੱਪ ਇੱਕ ਉਲਟਾ। ਲਾਸਟ ਤੇ ਆਪਣੇ ਉਸੇ ਤਰ੍ਹਾਂ ਦੋ ਕੁੰਡੇ ਉਲਟੇ ਆ ਜਾਂਦੇ। ਤਿੰਨ ਸਲਾਈਆਂ ਹੋ ਗਈਆਂ। ਚੌਥੀ ਸਿਲਾਈ ਸਾਰੀ ਉਲਟੀ ਬੁਣਾਂਗੇ। ਇੱਥੇ ਮੈਂ ਤੁਹਾਨੂੰ ਦੋ ਵਾਰ ਡਿਜ਼ਾਈਨ ਨੂੰ ਰਿਪੀਟ ਕਰਕੇ ਦਿਖਾਤਾ। ਬਹੁਤ ਹੀ ਸੌਖਾ ਡਿਜ਼ਾਈਨ ਹੈ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਜਿਹੜਾ ਤੁਹਾਨੂੰ ਡਿਜ਼ਾਈਨ ਇਹ ਕਿਸ ਤਰ੍ਹਾਂ ਦਾ ਲੱਗਿਆ ਤੇ ਜਿਹੜਾ ਮੇਰਾ ਸਮਝਾਉਣ ਦਾ ਤਰੀਕਾ ਉਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਲਓ ਜੀ, ਚਾਰ ਸਲਾਈਆਂ ਇੱਕ ਵਾਰ ਮੈਂ ਫੇਰ ਤੁਹਾਨੂੰ ਰਿਪੀਟ ਕਰਕੇ ਦਿਖਾ ਦਵਾਂ। ਤਾਂ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਧੰਨਵਾਦ।